ਚੌਂਤੀ ਚ ਗਏ, ਫਿਰ ਸੀਐਮ ਹਾਊਸ ਗਏ, ਉਹ ਚੌਂਕ ਤੱਕ ਅਸੀਂ ਚਲੇ ਗਏ ਸੀ। ਅੱਗੇ ਤੁਹਾਨੂੰ ਪਤਾ ਉਹਨਾਂ ਬੈਰੀਕੇਡ ਚਲਾ ਕੇ ਖੜੇ ਨੇ। ਕਿੰਨੇ ਦਿਨ ਰੋਕ ਲੈਣਗੇ? ਇਹ ਸਰਕਾਰ ਦਾ ਜਿਹੜਾ ਚਿਹਰਾ ਹੈ ਉਹ ਨੰਗਾ ਹੋ ਗਿਆ। ਕੋਈ ਵੀ ਐਮਐਲਏ ਸਾਹਿਬਾਨ ਨੇ, ਮੰਤਰੀ ਸਾਹਿਬਾਨ ਨੇ, ਜਿਹੜਾ ਆਪਣੇ ਹੱਕ 'ਚ ਨਾਰਾ ਮਾਰੂਗਾ, ਫਿਰ ਆਪਾਂ ਵੀ ਬੇਈਮਾਨ ਹੈ। ਕਹਿੰਦਾ ਹੋਇਆ ਮੈਂ ਸਮਾਪਤੀ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਾਂਦਾ ਜਾਂਦਾ ਬਿੱਲੀ ਦੇ ਮੂੰਹ ਤੇ ਲਾ ਗਿਆ ਸੀ। ਇਹ ਸਾਡੀ ਸਰਕਾਰ ਕਹਿੰਦੀ ਹੈ ਵੀ ਜਿਹੜੀ ਰਿਸ਼ਵਤ ਹੈ ਨਾ ਰਜਿਸਟਰੀਆਂ ਦੀ,
ਸਰਕਾਰ ਦੀ ਨਾਕਾਮੀ ਕਰਕੇ ਜਿਹੜਾ ਉਹਨਾਂ ਨੇ ਕਿਸਾਨਾਂ ਨਾਲ ਧੱਕਾ ਕਰਿਆ, ਉਹਦੇ ਕਰਕੇ ਸਾਨੂੰ ਇਹ ਕਰਨਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਦਾ ਅੰਨਦਾਤਾ ਆਪਣੀ ਕਿਰਤ ਨੂੰ ਬਚਾਉਣ ਲਈ ਲੰਮੇ ਸਮੇਂ ਤੋਂ ਲੜਾਈ ਲੜ ਰਿਹਾ ਹੈ, ਪਰ ਅੱਜ ਉਹ ਨਕਲੀ ਇਨਕਲਾਬੀ ਭਗਵੰਤ ਮਾਨ ਤੇ ਬੈਠ ਕੇ ਬਹਾਨਾ ਬਣਾ ਕੇ ਆਪਣੇ ਘਰ ਬੁਲਾ ਕੇ ਸਾਡੇ ਆਗੂਆਂ ਕੋਲੋਂ ਉੱਠ ਕੇ ਭੱਜ ਜਾਂਦਾ। ਤੇ ਜੋ ਵੀ ਜ਼ਬਰ ਇਸ ਭਗਵੰਤ ਮਾਨ ਨੇ ਕੀਤਾ, ਉਸ ਦੇ ਨਾਲ ਆਪਣੀ ਆਖੀ ਦੇ ਵਿੱਚ ਤਿਲ ਕੱਢ ਲਿਆ ਏ, ਕਿਉਂਕਿ ਜੋ ਬਹੁ ਗਿਣਤੀ ਦੇ ਵਿੱਚ ਕਿਸਾਨਾਂ ਨੇ ਆਸ ਰੱਖ ਕੇ ਇਹਦੀ ਸਹਾਇਤਾ ਕੀਤੀ ਸੀ, ਪਰ ਹੁਣ ਦੋ ਸਾਲ ਬਾਕੀ ਰਹਿ ਗਏ ਨੇ।
ਤੇਤੀ ਹਜ਼ਾਰ ਸੀ ਉੱਕਾ ਪੁੱਕਾ ਫਿਕਸ ਰੇਟ ਤੇਤੀ ਹਜ਼ਾਰ। ਦੋ ਚਾਰ ਵਾਰ ਮੈਨੂੰ ਜਾਣ ਦਾ ਮੌਕਾ ਮਿਲਿਆ ਕਿ ਇਹ ਸੱਜਣ ਦੇ ਨਾਲ ਪੰਜ ਪੈਸੇ ਕੱਟਣੇ ਜੀ, ਫਿਕਸ ਰੇਟ ਹੈ। ਜੇ ਤਾਂ ਪੈਸੇ ਨਹੀਂ ਆ ਯਾਰ, ਡੇਢ ਮਿੰਟ ਨਹੀਂ ਲਾਉਂਦੇ, ਉਦੋਂ ਪਹਿਲਾਂ ਆਓ ਜੀ ਫੋਟੋ ਕਰਾਓ ਤੇ ਜਾਓ ਜੀ, ਆਓ ਜੀ ਤੇ ਜਾਓ ਜੀ। ਨਾ ਕੀ ਹੁਣ ਬੰਦ ਹੋ ਜਾਣਾ। ਜਿਹੜੇ ਸਭ ਤੋਂ ਪਹਿਲਾਂ ਭਗਵੰਤ ਮਾਨ ਨੇ ਕਿਹਾ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਾਰੀਆਂ ਹੱਦਾਂ ਬੰਨੇ ਤੋੜ ਤੇ ਇਹਨਾਂ ਨੇ। ਬਾਕੀ ਗੱਲਾਂ ਫੇਰ ਕਰਾਂਗੇ। ਗੁਰਪ੍ਰੀਤ ਜੀ ਦੇ ਥੋੜੀ ਸਿਹਤ ਖਰਾਬ ਹੋ ਗਈ ਹੈ, ਤਾਂ ਇਹ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਤਰਲੋਚਨ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਪੁਆਧ, ਨੇੜੇ ਨੇ, ਮੇਰੀ ਆਵਾਜ਼ ਸੁਣਦੇ ਤਾਂ ਸਟੇਜ ਤੇ ਆ ਜਾਓ। ਤਰਲੋਚਨ ਸਿੰਘ ਜੀ।
ਸਰਕਾਰ ਮੁਰਦਾਬਾਦ,
ਮੇਰੀ ਬੇਨਤੀ ਹੈ ਵੀਰਾਂ ਨੂੰ,
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਿਸਾਨ ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨ ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਰਮ ਸਤਿਕਾਰਯੋਗ
ਆਦਮੀ ਪਾਰਟੀ ਚੁਣੀ ਸੀ,
ਪਾਲ ਸਿੰਘ, ਜ਼ਿਲ੍ਹਾ ਪ੍ਰਧਾਨ ਬੀਕੇਯੂ ਰਾਜੇਵਾਲ ਮੋਹਾਲੀ ਤੋਂ ਜੀ।
ਪਰ ਕਿਸਾਨ ਵੀਰੋ,
ਅੱਜ ਕਿੱਧਰ ਆਏ ਸੀ ਅੱਜ?
ਅੱਜ ਅ, ਕੁਲਵੰਤ ਸਿੰਘ ਐਮਐਲਏ ਦਾ ਦਫ਼ਤਰ ਦਾ ਘਿਰਾਓ ਕੀਤਾ ਜੀ ਤੇ
ਜਿਹੜਾ ਇਸ ਸਰਕਾਰ ਨੇ ਆਪ ਸਾਡੇ ਕਿਸਾਨਾਂ ਦੇ ਨਾਲ ਮਤਰਈ ਮਾਂ ਵਾਲਾ ਜਿਹੜਾ ਸਲੂਕ ਕੀਤਾ ਹੈ,
ਐਸਕੇਐਮ ਦੇ ਅ, ਤਿੰਨ ਤਰੀਕ ਨੂੰ ਜਿਹੜਾ ਮੁੱਖ ਮੰਤਰੀ ਨੇ ਮੀਟਿੰਗ 'ਚ ਕਿਸਾਨਾਂ ਨਾਲ ਬਦਸਲੂਕੀ ਕੀਤੀ ਹੈ ਸਾਡੇ ਕਿਸਾਨ ਲੀਡਰਾਂ ਨਾਲ, ਉਹਦੇ ਸਬੰਧ 'ਚ ਅੱਜ ਐਮਐਲਏਆਂ ਦੇ ਘਰਾਂ ਦਾ ਘਿਰਾਓ ਕੀਤਾ ਹੈ ਸਾਰੀ ਪੰਜਾਬ 'ਚ।
ਇਹ ਅੱਜ ਤੱਕ ਦੇ ਇਸ ਇਤਿਹਾਸ ਦੇ ਅੰਦਰ ਬਹੁਤ ਸਾਰੇ ਮੁੱਖ ਮੰਤਰੀ ਹੋਏ ਨੇ। ਜਦੋਂ ਉਹਨਾਂ ਦੇ ਦਫ਼ਤਰਾਂ ਦੇ ਮੂਹਰੇ
ਕੌਣ ਕੌਣ ਸ਼ਾਮਲ ਹੋਏ ਆ?
ਹਾਂਜੀ, ਜਥੇਬੰਦੀਆਂ ਜੀ ਐਸਕੇਐਮ ਦੀਆਂ, ਬੀਕੇਯੂ ਰਾਜੇਵਾਲ, ਬੀਕੇਯੂ ਲੱਖੋਵਾਲ, ਬੀਕੇਯੂ ਡਕੌਂਦਾ, ਬੀਕੇਯੂ ਕਾਦੀਆਂ,
ਧਰਨੇ ਲੱਗਦੇ ਸੀ, ਕੋਈ ਗੱਲਬਾਤ ਹੁੰਦੀ ਸੀ, ਭਾਵੇਂ ਗੱਲ ਦਾ ਹੱਲ ਨਿਕਲੇ ਜਾਂ ਨਾ ਨਿਕਲੇ,
ਜਮਹੂਰੀ
ਪਰ ਉਹਨਾਂ ਲੋਕਾਂ ਦਾ ਉਸ ਸਮੇਂ ਦਾ ਜਿਹੜਾ ਮੁੱਖ ਮੰਤਰੀ ਸੀ ਉਹ ਸਤਿਕਾਰ ਕਰਦਾ ਸੀ।
ਜਮਹੂਰੀ ਕਿਸਾਨ ਸਭਾ, ਬੀਕੇ ਪੁਆਧ।
ਵਧੀਆ ਰਿਸਪੌਂਸ
ਹਾਂਜੀ, ਬਹੁਤ ਵਧੀਆ ਰਿਸਪੌਂਸ ਪੰਜਾਬ 'ਚ
ਸੋ ਅੱਜ ਆਪਾਂ
ਸਾਰੇ ਪੰਜਾਬ 'ਚ।
ਤੇ ਬਹੁਤ ਵਧੀਆ ਸਾਰੇ ਪੰਜਾਬ 'ਚ ਬੜਾ ਰਿਸਪੌਂਸ ਮਿਲਿਆ ਜੀ।
ਉਸ ਰੋਸ ਵਜੋਂ ਖਾਸ ਕਰਕੇ ਜਿਹੜੇ
ਹੂੰ ਹੂੰ
ਐਮਐਲਏ ਸਾਹਿਬ ਆਏ ਸੀ ਬਾਹਰ, ਇਹਨਾਂ ਨੇ ਇਹਨਾਂ ਨੂੰ ਦੱਸਿਆ ਸੀ
ਪਿਛਲੇ ਦਿਨਾਂ ਦੇ ਅੰਦਰ ਸਾਡੇ ਇਲਾਕੇ ਦੇ ਨਹੀਂ, ਪੂਰੇ ਪੰਜਾਬ ਦੇ ਅੰਦਰ
ਤੇ ਕੋਈ ਨਹੀਂ, ਇਹਨੂੰ ਬੁਲਾ ਲਿਆ।
ਬਾ ਹੋ ਗਿਆ।
ਜਿਹੜੇ
ਦਵਿੰਦਰ ਸਿੰਘ ਦੇਖਲਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਮੋਹਾਲੀ।
ਹੂੰ ਹੂੰ
ਅੱਜ ਐਮਐਲਏ ਸਾਹਿਬ ਆਏ ਉਰੇ, ਐਮਐਲਏ ਸਾਹਿਬ ਅੱਜ ਇੱਥੇ ਆਏ ਮੋਹਾਲੀ ਦੇ ਸਰਦਾਰ ਕੁਲਵੰਤ ਸਿੰਘ।
ਮੋਹਾਲੀ, ਮੋਹਾਲੀ ਦੇ ਹੈ। ਹੂੰ
ਅਸੀਂ ਉਹਨਾਂ ਨੂੰ ਪੁੱਛਿਆ ਵੀ ਜਿਹੜਾ ਸਾਨੂੰ ਸਰਕਾਰ ਨੇ ਰੋਕਿਆ, ਅਸੀਂ ਸ਼ਾਂਤਮਈ ਧਰਨਾ ਲਾਉਣ ਜਾ ਰਹੇ ਤੇ ਯਾਰ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਪੰਜਾਬ ਜਿਹੜੀ ਕਿਸਾਨਾਂ ਨਾਲ ਮੰਗ ਕਰ ਰਿਹਾ ਤਾ, ਮੀਟਿੰਗ ਕਰ ਰਿਹਾ ਤਾ, ਜਿਸ ਤਰ੍ਹਾਂ ਉੱਠ ਕੇ ਤਰੀਕੇ ਨਾਲ ਜਿਹੜੇ ਤਰੀਕੇ ਨਾਲ ਬਾਹਰ ਆਇਆ ਵੀ ਉਹ ਠੀਕ ਕਰਿਆ ਉਹਨੇ ਕਿ ਗਲਤ ਕਰਿਆ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਉਹਨਾਂ ਕੋਲ।
ਹੂੰ ਹੂੰ
ਉਹਨਾਂ ਨੇ ਮੰਨਿਆ ਵੀ ਇਹ ਇਸ ਤਰ੍ਹਾਂ ਹੋਣਾ ਨਹੀਂ ਤਾਂ ਚਾਹੀਦਾ, ਇਹ ਗਲਤ ਤਾ।
ਹੂੰ ਹੂੰ
ਇਹਦੇ ਕਰਕੇ ਜਿਹੜਾ ਹੁਣ ਸਾਡਾ ਗਾਹਾਂ ਦਾ ਪ੍ਰੋਗਰਾਮ ਅਗਲਾ, ਹੁਣ ਸਾਡੀ ਸੰਯੁਕਤ ਮੋਰਚੇ ਦੀ ਪੰਦਰਾਂ ਤਰੀਕ ਨੂੰ ਮੀਟਿੰਗ ਹੈ, ਪੰਦਰਾਂ ਮਾਰਚ ਨੂੰ।
ਪੰਦਰਾਂ ਮਾਰਚ ਹੈ। ਕਿੱਥੇ
ਜਿਹੜਾ ਹੁਣ ਉੱਥੇ ਕੋਈ ਫੈਸਲਾ ਹੋਊਗਾ ਉਹਦੇ ਪਰ ਅੱਗੇ ਤੇ ਅਸੀਂ ਪਹਿਰਾ ਦਊਂਗੇ ਸੰਯੁਕਤ ਮੋਰਚੇ ਦਾ ਜਿਹੜੀ ਮੀਟਿੰਗ ਹੋਊ।
ਧਰਨਾ ਸਫਲ ਰਿਹਾ?
ਧਰਨਾ ਸਫਲ ਰਿਹਾ ਪੂਰਾ, ਸਾਰੇ ਪੰਜਾਬ 'ਚ ਧਰਨਾ ਸਫਲ ਰਿਹਾ।
ਹੂੰ ਹੂੰ
ਬਾਕੀ ਜਿਹੜਾ ਹੁਣ ਅਗਲਾ ਪ੍ਰੋਗਰਾਮ ਹੋਊਗਾ, ਸਾਰੇ ਅਸੀਂ ਖੈੜ ਵੀ ਗਗਨਮਾਨ ਦੇ ਵੀ ਧਰਨਾ ਲਾ ਕੇ ਆਏ, ਇੱਥੇ ਵੀ ਲਾਇਆ।
ਹੂੰ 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 ਡੇਰਾ ਬਸੀ।
ਉੱਥੇ ਦੇਖ ਕੇ ਬੜੀ ਹੈਰਾਨੀ ਦੀ ਗੱਲ ਹੋਈ ਵੀ ਗਗਨਮਾਨ ਦਾ ਦਫ਼ਤਰ ਜਿਹੜਾ ਬੰਦ ਪਿਆ ਤਾ, ਜਿਹੜੀ ਸਰਕਾਰ ਕਹਿੰਦੀ ਵੀ ਅਸੀਂ ਲੋਕਾਂ ਦੇ ਦੁਆਰ ਆ, ਪਰ ਉਹ ਦਫ਼ਤਰ ਵੀ ਨਹੀਂ ਮਿਲਦੇ।
ਹੂੰ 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 ਡੇਰਾ ਬਸੀ ਵੀ।
ਡੇਰਾਬੱਸੀ ਸਾਡਾ ਰੰਧਾਵੇ ਦੇ ਜਿਹੜਾ ਸਾਡੀ ਡੇਰਾਬੱਸੀ ਦੀ ਜੋ ਜਥੇਬੰਦੀ ਹੈ, ਮਨਪ੍ਰੀਤ ਰਾਈ ਹੈ, ਕਰਮ ਸਿੰਘ, ਹੋਰ ਸਾਰਿਆਂ ਨੇ ਡੇਰਾਬੱਸੀ ਧਰਨਾ ਲਾਇਆ ਇਕੱਠੇ ਲੱਖੋਵਾਲ ਜਥੇਬੰਦੀ।
ਸਾਰੀਆਂ ਜਥੇਬੰਦੀਆਂ ਨਾਲ ਆ ਤੁਹਾਡੇ ਅੱਜ?
ਸਾਰੀਆਂ ਜਥੇਬੰਦੀਆਂ ਇੱਕ, ਸਾਰੇ ਸਾਰੇ ਜਥੇਬੰਦੀਆਂ ਇੱਕਦਮ ਹੈ, ਸਾਰੀਆਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਕਾਦੀਆਂ, ਰਾਜੇਵਾਲ, ਡਕੌਂਦਾ, ਉਨੀਆਂ ਵੀ ਜਥੇਬੰਦੀਆਂ ਟੋਟਲ ਸਾਡੇ ਨਾਲ।
ਨਾਮ? ਨਾਮ?
ਮੇਰਾ ਨਾਮ ਲਖਵਿੰਦਰ ਸਿੰਘ ਬੀਕੇ ਰਾਜੇਵਾਲ, ਮੋਹਾਲੀ ਜ਼ਿਲ੍ਹਾ ਜਨਰਲ ਸਕੱਤਰ। ਅੱਜ ਦਾ ਧਰਨਾ ਸੀਗਾ ਜਿਹੜਾ ਇਹ ਸੰਯੁਕਤ ਮੋਰਚੇ ਵੱਲੋਂ ਦਿੱਤਾ ਗਿਆ ਸੀਗਾ। ਐਮਐਲਏ ਕੁਲਵੰਤ ਦੇ ਘਰ ਦਾ ਘਿਰਾਓ ਕਰਨਾ ਸੀਗਾ, ਧਰਨਾ ਦਿੱਤਾ ਸੀਗਾ ਮੋਹਾਲੀ ਐਮਐਲਏ ਦਾ। ਇਸ ਕਰਕੇ ਜਿਹੜਾ ਦਿੱਤਾ ਸੀਗਾ ਧਰਨਾ ਇਹ ਸੀਗਾ, ਜੋ ਪੰਜ ਤਰੀਕ ਨੂੰ ਅਸੀਂ ਚੰਡੀਗੜ੍ਹ ਕੂਚ ਕਰਨਾ ਸੀ, ਉਹਦੇ ਸੰਬੰਧੀ ਚਾਰ ਤਰੀਕ ਨੂੰ ਹੀ ਇਹਨਾਂ ਨੇ ਗ੍ਰਿਫਤਾਰੀਆਂ ਪਾਤੀ ਕਿਸਾਨਾਂ ਦੀ ਘਰਾਂ ਤੋਂ ਕੱਢ ਕੇ, ਜਿਵੇਂ ਕਿ ਕੋਈ ਵੱਡੇ ਦੋਸ਼ੀ ਹੁੰਦੇ ਨੇ ਇਵੇਂ ਪੁਲਿਸ ਘਰ ਫਿਰਦੀ ਸੀ। ਅੱਧਿਆਂ ਨੂੰ ਹਾਊਸ ਅਰੈਸਟ ਕੀਤਾ ਗਿਆ, ਅੱਧਿਆਂ ਨੂੰ ਚੱਕ ਕੇ ਜੇਲ੍ਹ 'ਚ ਪਟਿਆਲੇ ਭੇਜ ਦਿੱਤਾ ਗਿਆ ਸਾਡੇ ਕਿਸਾਨ ਆਗੂਆਂ ਨੂੰ। ਤੇ ਕੁਝ ਸਾਡੇ ਕਿਸਾਨ ਆਗੂ ਮੋਹਾਲੀ ਤੋਂ ਰਾਜੇਵਾਲ ਜਥੇਬੰਦੀ ਦੇ ਨੇ ਚੌਥੇ ਦਿਨ ਛੱਡੇ ਨੇ ਚੰਡੀਗੜ੍ਹ ਪੁਲਿਸ ਨੇ।
ਡੇਰਾਬੱਸੀ ਵੀ ਲੱਗਾ?
ਡੇਰਾ ਸਾਰੇ ਕਿਤੇ ਲੱਗੇ। ਅੱਜ ਅੱਜ ਆਪਣੇ ਡੇਰਾਬੱਸੀ, ਆਪਣਾ ਖੈੜ ਇੱਥੇ ਤੇ ਰਾਜਪੁਰੇ, ਸਾਰੇ ਐਮਐਲਏ ਜਿਹੜੇ ਹੈਗੇ ਨੇ ਸਾਰੇ ਤੇ ਪੰਜਾਬ 'ਚ ਪੂਰਾ ਘਿਰਾਓ।
ਕਾਮਯਾਬ?
ਬਿਲਕੁਲ, ਧਰਨਾ ਬਿਲਕੁਲ ਕਾਮਯਾਬ ਹੈ ਜੀ। ਇਹ ਧਰਨਾ ਸਭ ਤੋਂ ਬਿਲਕੁਲ ਕਾਮਯਾਬ ਹੈ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਐਮਐਲਏ ਪੰਜਾਬ ਸਰਕਾਰ ਮੁਰਦਾਬਾਦ।
ਤਿੰਨ ਵਜ ਗਏ।
ਤਿੰਨ ਵਜੇ ਤੱਕ ਜੀ।